ਸਤਿ ਸ੍ਰੀ ਅਕਾਲ ਦੋਸਤੋ। ਜ਼ਿੰਦਗੀ ਦੇ ਅੱਠ ਕੌੜੇ ਸੱਚ ਜੋ ਤੀਹ ਸਾਲ ਤੋਂ ਉੱਪਰ ਵਾਲੇ ਹੈ, ਉਹ ਤਾਂ ਸਮਝ ਚੁੱਕੇ ਹੋਣਗੇ, ਪਰ ਜੋ ਅਠਾਰਾਂ ਤੋਂ ਵੀਹ ਸਾਲ ਦੇ ਹਨ, ਉਹ ਜ਼ਰੂਰ ਇਹਨਾਂ ਨੂੰ ਅਮਲ 'ਚ ਲਿਆਉਣਗੇ। ਨੰਬਰ ਇੱਕ, ਤਨਖਾਹ ਇੱਕ ਦਵਾਈ ਹੈ ਜੋ ਤੁਹਾਡੇ EMPLOYER ਤੁਹਾਨੂੰ ਤੁਹਾਡੇ ਸੁਪਨੇ ਭੁੱਲਣ ਲਈ ਦਿੰਦਾ ਹੈ। ਨੰਬਰ ਦੋ, ਜੇ ਤੁਸੀਂ ਸਹੀ ਸਮੇਂ ਦਾ ਇੰਤਜ਼ਾਰ ਕਰਦੇ ਰਹੋਗੇ ਤਾਂ ਤੁਸੀਂ ਆਪਣੀ ਪੂਰੀ ਜ਼ਿੰਦਗੀ ਬਰਬਾਦ ਕਰ ਦਿਓਗੇ ਤੇ ਕੁਝ ਵੀ ਨਹੀਂ ਕਰ ਸਕੋਗੇ। ਜਦੋਂ ਨੰਬਰ ਤਿੰਨ, ਜਦੋਂ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਸ਼ੁਰੂ ਕਰਦੇ ਹੋ ਤਾਂ ਤੁਸੀਂ ਆਪਣੇ ਲਗਭਗ ਸਾਰੇ ਕਰੀਬੀ ਦੋਸਤਾਂ ਨੂੰ ਖੋ ਦਿੰਦੇ ਹੋ। ਨੰਬਰ ਚਾਰ, ਜੇ ਤੁਸੀਂ ਆਪਣੇ ਮਾਂ-ਬਾਪ ਨੂੰ ਮਾਫ ਕਰ ਦਿੰਦੇ ਹੋ ਤੇ ਆਪਣੀਆਂ ਸਮੱਸਿਆਵਾਂ ਲਈ ਉਹਨਾਂ ਨੂੰ ਦੋਸ਼ ਦੇਣਾ ਬੰਦ ਕਰ ਦਿੰਦੇ ਹੋ ਤਾਂ ਤੁਸੀਂ ਦਸ ਗੁਣਾ ਜ਼ਿਆਦਾ ਖੁਸ਼ ਰਹੋਗੇ। ਨੰਬਰ ਪੰਜ, ਜਦੋਂ ਤੁਸੀਂ ਆਪਣੇ ਆਪ ਨੂੰ ਕੁਝ ਵੀ ਪਰਸਨਲ ਰੂਪ ਵਿੱਚ ਨਾ ਲੈਣ ਲਈ ਟ੍ਰੇਨਡ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਮੈਚੁਰ ਹੋ ਜਾਂਦੇ ਹੋ। ਨੰਬਰ ਛੇ, ਇਸ ਧਰਤੀ ਤੇ ਸਭ ਤੋਂ ਔਖਾ ਕੰਮ ਆਪਣੇ ਸੁਪਨਿਆਂ ਤੇ ਫੋਕਸ ਕਰਨਾ ਤੇ ਸਭ ਤੋਂ ਸੌਖਾ ਕੰਮ ਸ਼ਿਕਾਇਤ ਕਰਨਾ। ਨੰਬਰ ਸੱਤ, ਜੇ ਤੁਸੀਂ ਆਪਣੇ ਕਰੀਬੀ ਦੋਸਤਾਂ ਤੇ ਪਰਿਵਾਰ ਤੇ ਭਰੋਸਾ ਕਰਦੇ ਹੋ ਤਾਂ ਵੀ ਉਹਨਾਂ ਨੂੰ ਆਪਣੇ ਬਾਰੇ ਕੁਝ ਵੀ ਨਾ ਦੱਸੋ। ਨੰਬਰ ਅੱਠ, ਤੀਹ ਸਾਲ ਦੀ ਉਮਰ ਤੱਕ ਤੁਹਾਡਾ ਅੰਦਰੂਨੀ ਦਾਇਰਾ ਪੈਸਾ ਕਮਾਉਣਾ, ਸਰੀਰ ਬਣਾਉਣਾ ਤੇ ਪਰਿਵਾਰ ਸ਼ੁਰੂ ਕਰਨ ਤੇ ਕੇਂਦਰਿਤ ਹੋਣਾ ਚਾਹੀਦਾ। ਉਮੀਦ ਕਰਦੀ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ।